ਕਿ ਸਰਦਾਰ ਨਵਜੋਤ ਸਿੰਘ ਸਿੱਧੂ ਬਿਨਾਂ ਬੁਲਾਏ ਸਿਰਫ ਦਰਬਾਰ ਸਾਹਿਬ ਜਾਂਦੇ ਨੇ। ਇੱਥੋਂ ਤੁਸੀਂ ਸਾਰੇ ਸਮਝ ਜਾਓ ਮੈਂ ਕੀ ਕਹਿਣਾ ਚਾਹੁੰਦਾ। ਤੁਸੀਂ ਅੱਜ ਦੇਖੋ, ਪਰਮਾਤਮਾ ਦੀ ਮਾਰ ਦੇਖੋ ਕਿੰਨੀ ਇਹਨਾਂ ਤੇ ਪਈ ਹੈ। ਜੋ ਗੱਲ ਅਸੀਂ ਹਰ ਰੋਜ਼ ਕਰਦੇ ਸੀ, ਜੋ ਗੱਲ ਅਸੀਂ ਪਿੱਟ-ਪਿੱਟ ਕੇ ਕਹਿੰਦੇ ਸੀ, ਫਿਰ ਵੀ ਜਾ ਕੇ ਸਮਰਾਲੇ ਦੇ ਵਿੱਚ ਜਦੋਂ ਖੜਗੇ ਜੀ ਬੋਲ ਰਹੇ ਸੀ, ਉਦੋਂ ਪੰਡਾਲ ਖਾਲੀ ਸੀ। ਇਹਨਾਂ ਤੋਂ 5000 ਬੰਦਾ ਨਹੀਂ ਜੁੜਿਆ। ਉੱਥੇ 6000 ਕੁਰਸੀ ਲੱਗੀ ਸੀ। ਸੀਆਈਡੀ ਦੀ ਰਿਪੋਰਟ ਹੈ, 6000 ਕੁਰਸੀ ਲੱਗੀ ਸੀ। 6000 ਕੁਰਸੀ ਇਹਨਾਂ ਤੋਂ, ਸਾਰੇ ਪੰਜਾਬ ਦੀ ਲੀਡਰਸ਼ਿਪ ਤੋਂ ਵੱਡੇ ਇਹ ਜਿਹੜੇ ਲੀਡਰ ਬਣਦੇ ਨੇ ਆਪਦੇ ਆਪ ਨੂੰ ਪੱਗਾਂ ਬੰਨ੍ਹ ਕੇ, ਇਹਨਾਂ ਤੋਂ 6000 ਕੁਰਸੀ ਨਹੀਂ ਭਰੀ ਗਈ। ਲਾਹਨਤ ਹੈ ਇਹੋ ਜਿਹੀ ਪ੍ਰਧਾਨਗੀ ਤੇ, ਲਾਹਨਤ ਹੈ ਇਹੋ ਜਿਹੇ ਲੀਡਰ ਤੇ। ਅਸੀਂ ਜੀ ਆਰਗੇਨਾਈਜੇਸ਼ਨ ਢਾਂਚਾ ਬਣਾਤਾ, ਅਸੀਂ ਜੀ ਅੱਜ ਤੱਕ ਇਹੋ ਜਿਹਾ ਢਾਂਚਾ ਨਹੀਂ ਬਣਿਆ ਸੀ। ਸਵਾਹ ਦਾ ਢਾਂਚਾ ਤੁਹਾਡਾ, ਟੱਟੂ ਦਾ ਢਾਂਚਾ। ਬੰਦੇ ਦੇ ਉੱਤੇ ਬੰਦਾ ਚੜ੍ਹਿਆ ਹੋਣਾ ਚਾਹੀਦਾ ਸੀ, ਉੱਥੇ ਤਿਲ ਸੁੱਟਣ ਦੀ ਜਗ੍ਹਾ ਨਹੀਂ ਹੋਣੀ ਚਾਹੀਦੀ ਸੀ। ਤੇ ਤੁਸੀਂ ਕੀ ਕੀਤਾ? ਬੇਇੱਜ਼ਤੀ, ਆਪਦੇ ਲੀਡਰ ਦੀ ਬੇਇੱਜ਼ਤੀ ਕੀਤੀ ਹੈ ਤੁਸੀਂ।
ਸੂਬੇ ਦੀ ਪਹਿਲੀ ਵਰਕਰ ਕਨਵੈਨਸ਼ਨ ਵਿੱਚ ਪੁੱਜੇ ਕਾਂਗਰਸ ਦੇ ਕੌਮੀ ਪ੍ਰਧਾਨ ਮੱਲਿਕਾਰਜੁਨ ਖੜਗੇ ਪੂਰੇ 40 ਮਿੰਟ ਦੇ ਭਾਸ਼ਣ ਦੌਰਾਨ ਮੋਦੀ ਸਰਕਾਰ ਤੇ ਵਰ੍ਹਦੇ ਰਹੇ, ਪਰ ਇਹਨਾਂ 40 ਮਿੰਟਾਂ ਦੌਰਾਨ ਉਹਨਾਂ ਇੱਕ ਵੀ ਸ਼ਬਦ ਸੂਬੇ ਦੀ ਆਮ ਆਦਮੀ ਪਾਰਟੀ ਸਰਕਾਰ ਖਿਲਾਫ ਨਹੀਂ ਬੋਲਿਆ। ਹਾਲਾਂਕਿ ਬੀਤੇ ਦਿਨੀਂ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਵੀ ਕਾਂਗਰਸ ਖਿਲਾਫ ਚੁੱਪ ਹੀ ਰਹੇ ਸਨ। ਇਸ ਤੋਂ ਸਾਫ਼ ਹੋ ਰਿਹਾ ਕਿ ਭਾਵੇਂ ਕਿ ਦੋਵੇਂ ਹੀ ਪਾਰਟੀਆਂ ਦੇ ਆਗੂਆਂ ਨੇ ਇਸ਼ਾਰੇ ਵਿੱਚ ਸਾਫ਼ ਕਰ ਦਿੱਤਾ ਕਿ ਉਹ ਸੂਬੇ ਵਿੱਚ ਲੋਕ ਸਭਾ ਚੋਣਾਂ ਵੱਖ-ਵੱਖ ਲੜਨਗੇ, ਪਰ ਨਾਲ ਹੀ ਇਸ ਗੱਲ ਦਾ ਇਸ਼ਾਰਾ ਵੀ ਕਰ ਦਿੱਤਾ ਕਿ ਲੋਕ ਸਭਾ ਚੋਣਾਂ ਵਿੱਚ ਦੋਹਾਂ ਦਾ ਨਿਸ਼ਾਨਾ ਮੋਦੀ ਸਰਕਾਰ ਹੀ ਰਹੇਗੀ। ਦੱਸ ਦਈਏ ਕਿ ਬੀਤੇ ਦਿਨੀਂ ਵੀ ਖੰਨੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਆਪ ਦੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਨੇ ਸਾਫ਼ ਕੀਤਾ ਸੀ ਕਿ ਉਹ ਪੰਜਾਬ ਵਿੱਚ ਇਕੱਲੇ ਹੀ ਚੋਣ ਲੜਨਗੇ। 13 ਸੀਟਾਂ ਤੇ ਜਲਦੀ ਹੀ ਉਮੀਦਵਾਰਾਂ ਦੇ ਐਲਾਨ ਕਰ ਦਿੱਤੇ ਜਾਣਗੇ। ਕਾਂਗਰਸ ਦੇ ਸੂਬਾ ਪ੍ਰਧਾਨ ਅਮਰਿੰਦਰ ਸਿੰਘ ਰਾਜੇ ਵੜਿੰਗ ਤੇ ਪੰਜਾਬ ਵਿਧਾਨ ਸਭਾ ਵਿੱਚ ਵਿਰੋਧੀ ਧਿਰ ਦੇ ਆਗੂ ਪ੍ਰਤਾਪ ਸਿੰਘ ਬਾਜਵਾ ਨੇ ਵੀ ਸਾਫ਼ ਕਰ ਦਿੱਤਾ ਕਿ ਕਾਂਗਰਸ ਇਕੱਲੇ ਹੀ ਚੋਣ ਲੜੇਗੀ। ਕਾਂਗਰਸ ਪ੍ਰਧਾਨ ਮੱਲਿਕਾਰਜੁਨ ਖੜਗੇ ਨੇ 40 ਮਿੰਟ ਤੱਕ ਲੋਕਾਂ ਨੂੰ ਸੰਬੋਧਨ ਕੀਤਾ। ਉਹਨਾਂ ਨੇ ਆਪਣਾ ਭਾਸ਼ਣ 2:30 ਵਜੇ ਤੋਂ ਬਾਅਦ ਸ਼ੁਰੂ ਕੀਤਾ ਸੀ। ਉਹਨਾਂ ਦਾ ਭਾਸ਼ਣ ਸ਼ੁਰੂ ਹੁੰਦੇ ਹੀ ਲੋਕ ਕੁਰਸੀਆਂ ਛੱਡ ਕੇ ਚਲੇ ਜਾਣ ਲੱਗੇ। ਵਰਕਰਾਂ ਨੂੰ ਪੰਡਾਲ ਵਿੱਚੋਂ ਨਿਕਲਦਿਆਂ ਦੇਖ ਕੇ ਸਾਬਕਾ ਮੰਤਰੀ ਭਾਰਤ ਭੂਸ਼ਣ ਆਸ਼ੂ ਪੰਡਾਲ ਵੱਲ ਪਹੁੰਚੇ। ਉਹਨਾਂ ਕਈ ਲੋਕਾਂ ਨੂੰ ਤਾਂ ਰੋਕਣ ਦੀ ਕੋਸ਼ਿਸ਼ ਕੀਤੀ, ਪਰ ਕੁਝ ਲੋਕ ਕੁਝ ਕੁ ਮਿੰਟਾਂ ਤੱਕ ਤਾਂ ਬੈਠੇ ਰਹੇ, ਪਰ ਉਸ ਤੋਂ ਬਾਅਦ ਚਲੇ ਗਏ। ਹੁਣ ਇਸ ਦੇ ਉੱਤੇ ਹੀ ਚੁਟਕੀ ਲੈਂਦੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਖਾਲੀ ਕੁਰਸੀਆਂ ਦੀਆਂ ਵੀਡੀਓ ਸ਼ੇਅਰ ਕਰਦੇ ਹੋਏ ਉਹਨਾਂ ਨੇ ਕਿਹਾ ਕਿ ਕਾਂਗਰਸ ਦਾ ਅਜਿਹਾ ਹਾਲ ਪੰਜਾਬ ਦੇ ਵਿੱਚ ਕਦੇ ਨਹੀਂ ਸੋਚਿਆ ਸੀ ਕਿ ਇੰਨੇ ਸਾਰੇ ਲੀਡਰ ਹੋਣ ਪਰ ਕੁਰਸੀਆਂ ਖਾਲੀ ਹੋਣ। ਇਸ ਤੋਂ ਹੀ ਸਾਫ਼ ਹੁੰਦਾ ਹੈ ਕਿ ਆਉਣ ਵਾਲੀਆਂ ਲੋਕ ਸਭਾ ਚੋਣਾਂ ਵਿੱਚ ਕਾਂਗਰਸ ਦਾ ਕੀ ਹਾਲ ਹੋ ਸਕਦਾ ਹੈ। ਦੂਜੇ ਪਾਸੇ ਕਾਂਗਰਸ ਦੇ ਸਾਬਕਾ ਸੂਬਾ ਪ੍ਰਧਾਨ ਵੱਲੋਂ ਕਾਂਗਰਸ ਤੋਂ ਵੱਖ ਹੋ ਕੇ ਆਪਣੀਆਂ ਰੈਲੀਆਂ ਕਰਨ ਵਾਲੇ ਕਾਂਗਰਸੀ ਆਗੂ ਨਵਜੋਤ ਸਿੰਘ ਸਿੱਧੂ ਕਾਂਗਰਸ ਦੇ ਵਰਕਰ ਕਨਵੈਨਸ਼ਨ ਦੇ ਸਟੇਜ ਅਤੇ ਪੋਸਟਰ ਦੋਵਾਂ ਵਿੱਚੋਂ ਗਾਇਬ ਰਹੇ। ਕਾਂਗਰਸੀਆਂ ਨੂੰ ਆਸ ਸੀ ਕਿ ਕੌਮੀ ਸਮਾਗਮ ਵਿੱਚ ਉਹ ਜ਼ਰੂਰ ਪੁੱਜਣਗੇ, ਪਰ ਸਿੱਧੂ ਇਸ ਵਿੱਚ ਵੀ ਸ਼ਾਮਲ ਨਹੀਂ ਹੋਏ। ਕੀ ਕਾਂਗਰਸ ਦਾ ਆਪਸ ਦੇ ਵਿੱਚ ਕਾਟੋ ਕਲੇਸ਼ ਹੀ ਕਾਂਗਰਸ ਨੂੰ ਲੈ ਡੁੱਬੇਗਾ?
ਕਿਉਂਕਿ ਕਾਂਗਰਸ ਦੀ ਅਜਿਹੀ ਵਿਸ਼ਾਲ ਰੈਲੀ ਦੇ ਵਿੱਚ ਕੁਰਸੀਆਂ ਖਾਲੀ ਹੋਣਾ ਕਾਂਗਰਸ ਨੂੰ ਕਿਤੇ ਨਾ ਕਿਤੇ ਭਾਰੀ ਪੈ ਸਕਦਾ। ਇਸ ਦੇ ਉੱਤੇ ਵੀ ਵਿਰੋਧੀਆਂ ਨੇ ਬਹੁਤ ਚੁਟਕੀ ਲਈ ਹੈ ਕਿ ਕਾਂਗਰਸੀ ਲੀਡਰ ਜ਼ਿਆਦਾ ਸੀ ਤੇ ਕੁਰਸੀਆਂ ਖਾਲੀ ਪਈਆਂ ਸੀ। ਬਾਦਲ ਨੇ ਅਜਿਹੀ ਇੱਕ ਵੀਡੀਓ ਲੋਕਾਂ ਦੇ ਨਾਲ ਸ਼ੇਅਰ ਕੀਤੀ ਹੈ, ਜਿਸ ਦੇ ਵਿੱਚ ਕਾਂਗਰਸੀ ਲੀਡਰ ਸਟੇਜ ਤੇ ਭਰੇ ਦਿਖਾਈ ਦੇ ਰਹੇ ਨੇ ਤੇ ਥੱਲੇ ਕੁਰਸੀਆਂ ਖਾਲੀ ਪਈਆਂ ਹੋਈਆਂ ਨੇ। ਦੂਜੇ ਪਾਸੇ ਨਵਜੋਤ ਸਿੰਘ ਸਿੱਧੂ ਦੇ ਕੁਝ ਸਾਥੀਆਂ ਨੇ ਵੀ ਅਜਿਹੇ ਦ੍ਰਿਸ਼ ਤੇ ਟਿੱਪਣੀ ਕੀਤੀ ਹੈ, ਜਿੱਥੇ ਉਹਨਾਂ ਨੇ ਕਿਹਾ ਕਿ ਰਾਜੇ ਵੜਿੰਗ ਦੀ ਪ੍ਰਧਾਨਗੀ ਹੇਠ ਕਾਂਗਰਸ ਦਾ ਅੱਜ ਅਜਿਹਾ ਹਾਲ ਹੋਇਆ ਅਤੇ ਇਸ ਦੇ ਜ਼ਿੰਮੇਵਾਰ ਵੀ ਉਹ ਖੁਦ ਹੀ ਨੇ।